ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਭਰਾ ਆਪਾਂ ਲੈ ਕੇ ਆਏ ਆ ਜੌਂਡੀਅਰ। ਬਾਹਲੇ ਭਰਾ ਆਖੀ ਜਾਂਦੇ ਸੀ ਆਪਾਂ ਜੌਂਡੀਅਰ ਲੈਣਾ ਯਾਰ, ਜੌਂਡੀਅਰ ਲੈਣਾ। ਤੇ ਅੱਜ ਤੁਹਾਡੀ ਫਰਮਾਇਸ਼ ਤੇ ਲੈ ਕੇ ਆਏ ਆਪਾਂ ਜੌਂਡੀਅਰ। ਪੂਰਾ ਸੋਹਣਾ ਟਰੈਕਟਰ ਹੈ। ਪਹਿਲਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ। ਮੂਹਰਲੇ ਟਾਇਰ ਜਮਾਂ ਨਵੇਂ ਆ ਭਰਾ ਮੇਰੇ, ਮੂਹਰਲੇ ਟਾਇਰ ਜਮਾਂ ਨਵੇਂ ਤੇ 52 4 ਹੈ ਜੌਂਡੀਅਰ। ਪੂਰਾ ਘੈਂਟ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ, ਭਾਵੇਂ ਬਾਹ ਕੇ ਲੈ ਜਾਓ ਬਾਈਆਂ ਦਾ। ਸਾਈਡ ਗੇਅਰ ਆ, ਪੂਰਾ ਸੋਹਣਾ ਟਰੈਕਟਰ ਹੈ ਯਾਰ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਮਗਰਾੜਾਂ ਮਗਰੂੜਾਂ ਦਾ ਪੂਰਾ ਸੋਹਣਾ ਟਰੈਕਟਰ ਆ। ਮਗਰਲੇ ਟਾਇਰ ਹੈਗੇ 50 55 ਪੈਸੇ ਤੇ ਰਿੰਬ ਰੁੰਬ ਦੇਖ ਲਓ, ਕਿਸੇ ਪਾਸੇ ਕੋਈ ਰਿੰਬ ਰੁੰਬ ਭੋਰਾ ਵੀ ਗਲਿਆ ਨਹੀਂਗਾ। ਪੂਰਾ ਸੋਹਣਾ ਟਰੈਕਟਰ ਦੇਖੋ। ਤੇ ਇੱਧਰ ਦੇਖੋ, ਲਿੰਕਾਂ ਲੂੰਕਾਂ ਦਾ ਪੂਰਾ ਸਾਫ਼ ਟਰੈਕਟਰ ਆ, ਪੂਰਾ ਸਾਫ਼ ਟਰੈਕਟਰ ਆ ਲਿੰਕਾਂ ਲੂੰਕਾਂ ਦਾ ਤੇ ਘੈਂਟ ਗੱਲਬਾਤ ਆ ਯਾਰ। ਮਗਰਾੜਾਂ ਮਗਰੂੜਾਂ ਪੂਰਾ ਟਰੈਕਟਰ ਸਾਫ਼ ਆ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਹਰਿਆਣਾ ਨੰਬਰ ਹੈ ਇਹ, ਹਨਾ?
ਹਾਂ, ਹਰਿਆਣਾ ਨੰਬਰ।
HR number ਆ ਤੇ ਪੂਰਾ ਸਾਫ਼ ਟਰੈਕਟਰ ਆ ਯਾਰ। ਛਤਰੀ ਸੁਤਰੀ ਜਮਾ ਨਵੀਂ ਲੱਗੀ ਹੋਈ ਆ, ਪੂਰਾ ਸੋਹਣਾ ਟਰੈਕਟਰ ਆ ਯਾਰ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਬਾਈ ਨੂੰ ਫੋਨ ਲਾ ਲਿਓ। ਬਾਈ ਕਹਿੰਦਾ ਇੰਜਨ ਗੇਅਰ ਦਾ ਵੀ ਪੂਰਾ ਸਾਫ਼ ਆ ਟਰੈਕਟਰ, ਜਿੰਨਾ ਟਰੈਕਟਰ ਉੱਤੋਂ ਸਾਫ਼ ਆ ਉਨਾ ਹੀ ਇੰਜਨ ਗੇਅਰ ਦਾ। ਪੂਰਾ ਕੋਕਾ ਟਰੈਕਟਰ ਆ ਤੇ ਕਾਗਜ਼ ਪੱਤਰਾਂ ਦੀ ਬਾਈ ਆ ਨਾ ਫੁੱਲ ਜ਼ਿੰਮੇਵਾਰੀ ਹੋਊਗੀ। ਬਾਕੀ ਆਪਾਂ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਸਾਰਾ ਆਪਾਂ ਇਹ ਤੋਂ ਪੁੱਛਾਂਗੇ ਕਿਹੜਾ ਮਾਡਲ ਆ, ਕਿੰਨੇ ਦਾ ਦੇਣਾ, ਬੈਟਰੀ ਬੂਟਰੀ ਦਾ ਪੂਰਾ ਵਧੀਆ ਟਰੈਕਟਰ, ਸੈਲਫ ਸਟਾਰਟ ਯਾਰ। ਦੇਖੋ, ਕੋਕਾ ਪੀਸ ਹੀ ਹੈ ਯਾਰ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ। ਤੇ ਬਾਕੀ ਆਪਾਂ ਤੁਹਾਡੀ ਰਾਜਵਿੰਦਰ ਨਾਲ ਗੱਲ ਕਰਾਉਂਦੇ ਆ ਤੇ ਕਿਹੜਾ ਮਾਡਲ ਆ ਤੇ ਕਿੰਨੇ ਦਾ ਦੇਣਾ, ਇੰਜਨ ਗੇਅਰ ਦਾ ਕਿਵੇਂ, ਲਿਫਟ ਦਾ ਕਿਵੇਂ, ਸਾਰਾ ਪੁੱਛਾਂਗੇ ਆਪਾਂ। ਆਏ ਰਾਜਵਿੰਦਰਾ, ਕੀ ਹਾਲ ਹੈ?
ਠੀਕ ਹੈ ਭੁੱਲਰਾ, ਹੋਰ ਠੀਕ ਹੈ? ਵਧੀਆ।
ਜਮਾ ਓਕੇ ਹੈ?
ਵਧੀਆ ਵਧੀਆ ਜਮਾ।
ਤੇ ਜੌਂਡੀਅਰ ਬਾਰੇ ਦੱਸ ਫਿਰ।
ਜੌਂਡੀਅਰ ਭੁੱਲਰਾ 52 4 ਆ ਇਹ।
52 4।
ਹਾਂ, 2011 ਦੇ ਮਾਰਕੇ ਆ ਤੇ 2012 ਮਾਡਲ ਦੀ ਕਾਪੀ ਆ। 11 ਦੇ ਲਾਸਟ ਲਾਸਟ ਵਾਲੇ ਮਹੀਨੇ ਚ ਨਿਕਲਿਆ ਹੋਇਆ।
ਅੱਛਾ ਅੱਛਾ।
ਚੋਂ, ਹਾਂ।
ਮੰਨ ਕੇ ਚੱਲ 11 ਮਾਡਲ ਆ, 12 ਦੀ ਕਾਪੀ ਹੈ।
2012 ਮਾਡਲ ਦੀ ਕਾਪੀ ਆ। 12 ਦੀ ਕਾਪੀ ਆ।
ਠੀਕ ਹੈ, ਪੂਰਾ ਘੈਂਟ ਟਰੈਕਟਰ।
ਡਬਲ ਕਲੱਚ ਆ, ਡਬਲ ਪੀਟੀਓ ਆ।
ਅੱਛਾ, ਡਬਲ ਕਲੱਚ ਆ, ਡਬਲ ਪੀਟੀਓ ਆ।
ਪੀਟੀਓ ਵੀ ਦੋ ਆ, 540 ਚ ਵੀ ਚੱਲਦਾ ਇਹ ਤੇ 1000 ਚ ਵੀ ਚੱਲਦਾ।
ਅੱਛਾ ਯਾਰ।
ਹਾਂ, ਦੋ ਪੀਟੀਓ ਆ।
ਠੀਕ ਆ, ਫਿਰ ਤਾਂ ਮੰਨ ਕੇ ਚੱਲ ਤੂੜੀ ਤਾੜੀ ਵਾਲੀ ਤੇ ਕਿਸੇ ਤੇ ਲਾ ਦੇ।
ਟੌਪ ਵਾਲਾ ਮਾਡਲ ਆ।
ਅੱਛਾ, ਮੈਨੂੰ ਤਾਂ ਹੀ ਛੋਟਾ ਜਿਹਾ ਕਿਤੇ।
ਨਾ ਨਾ, ਟੌਪ ਮਾਡਲ ਆ।
ਅੱਛਾ।
ਡਬਲ ਪੀਟੀਓ ਚ ਆ।
ਫਿਰ ਤਾਂ ਕੰਪਿਊਟਰ ਕਰਾਹਾ ਵਗੈਰਾ ਕਾਹੇ ਤੇ ਲਾ ਦੇ ਨੂੰ।
ਕਾਸੇ ਦੀ ਜੋੜੀ ਚੱਲ।
ਹਨਾ?
ਕਾਸੇ ਤੇ ਮਰਜੀ।
ਤੇ ਬਾਹਲੇ ਭਰਾ ਪੁੱਛਦੇ ਹੁੰਦੇ ਨੇ, ਕਹਿੰਦੇ ਯਾਰ ਅਸੀਂ ਨਾ ਲਾ ਕੇ ਇਹਦੇ ਪਤਲੇ ਟਾਇਰ ਤੇ ਅਸੀਂ ਉਹ ਬਣਾਉਣਾ ਸਪਰੇਅ ਵਾਲਾ ਜੰਗਾੜ ਜਿਹਾ, ਕੀ ਆਂਹਦੇ ਹੁੰਦੇ ਨੇ?
ਕੁਝ ਵੀ ਬਣਾ ਲੇ ਬਾਈ ਇਹ ਤਾਂ।
ਕੀ ਆਂਹਦੇ ਹੁੰਦੇ ਨੇ ਉਹਨੂੰ, ਬੂਮ ਕੇ ਕੀ?
ਬੂਮ ਸਪਰੇ।
ਵਾਲਾ,
ਹਨਾ? ਕਹਿੰਦੇ ਉਹ ਬਣਾਉਣਾ ਸੀ, ਕਹਿੰਦੇ ਯਾਰ ਜੌਂਡੀਅਰ ਤੇ ਅੱਗੇ ਪੂਰਾ ਕਾਮਯਾਬ ਆ। ਤੇ ਬਾਕੀ ਇਹਦੀ ਯਾਰ ਪੀਟੀਓ ਪੂਟੀਓ ਵੀ ਕਹਿੰਦੇ ਬਾਹਲੀ ਕਾਮਯਾਬ ਆ।
ਹਾਂ।
ਜੇ ਤੂੜੀ ਵਾਲੀ ਤੇ ਲਾਉਣਾ ਜਾਂ ਹੋਰ ਕਰਨਾ, ਹਨਾ?
ਹਾਂ ਭੁੱਲਰਾ।
ਤੇ ਇੰਜਨ ਗੇਅਰ ਦਾ ਜਮਾ ਕਿਵੇਂ, ਓਕੇ ਜਮਾ?
ਭੁੱਲਰਾ, ਤੇਲ ਪਾ ਦੂੰਗਾ, ਟੈਂਕੀ ਭਰ ਦੂੰ, ਵਾਹ ਕੇ ਤਸੱਲੀ ਕਰਕੇ ਲੈ ਜਾਓ ਆਪਦਾ।
ਅੱਛਾ, ਵਾਹ ਕੇ ਲੈ ਜੀ।
ਹਾਂ।
ਏਦੂ ਤਾਂ ਜ਼ਿੰਮੇਵਾਰੀ ਹੈ ਹੀ ਨਹੀਂ। ਹਾਂ, ਲਿਫਟ ਲੁਫਟ ਦਾ ਕੋਕਾ ਜਮਾ।
ਪੂਰਾ ਯਾਰ, ਕਿਸੇ ਪਾਸੋਂ ਕਮੀ ਨਹੀਂ, ਇੰਜਨ ਗੇਅਰ ਲਿਫਟ ਸਾਰਾ।
ਤੇ ਜੇ ਕੋਈ ਭਰਾ ਆਖੇ ਵੀ ਮੈਂ ਯਾਰ
ਜੇ ਤੂੜੀ ਵਾਲੇ ਤੇ ਲਾਉਣਾ ਕਿਸੇ ਨੇ, ਬਸ ਡੀਜ਼ਲ ਪਾ ਕੇ ਜਾ ਕੇ ਜੋੜ ਦੇ, 1 ਰੁਪਿਆ ਲਾਉਣ ਦੀ ਲੋੜ ਨਹੀਂ ਉੱਤੇ।
ਹਾਂ, ਤੇ ਜੇ ਕੋਈ ਐਂ ਆਖੇ ਵੀ ਯਾਰ ਮੇਰੇ ਕੋਲੇ ਆਹ ਟਰੈਕਟਰ ਆ, ਵਿੱਚ ਕੱਟ ਲਾ, ਵਿੱਚ ਕੱਟ ਲੇਗਾ?
ਵਿੱਚ ਭੁੱਲਰਾ ਦੇਖ ਲਾਂਗੇ, ਕੱਟ ਲਾਂਗੇ।
ਬਾਕੀ ਆਏਂ ਆ, ਮੈਂ ਤੈਨੂੰ ਦੱਸਦਾ ਅਗਲਾ ਹਾਂ, ਬਾਕੀ ਅਗਲਾ ਹੁੰਦਾ ਯਾਰ ਮੇਰਾ ਘੱਟ ਕੱਟ ਲਿਆ, ਹਨਾ?
ਕੰਡੀਸ਼ਨ ਦੇਖ ਕੇ ਕੱਟਿਆ ਜਾਂਦਾ ਭੁੱਲਰਾ। ਹਾਂ।
ਤੇ ਉਹ ਅਗਲੇ ਨੂੰ 8 ਦਿਨ ਦੇ ਦਾਂਗੇ।
ਉਹ 8 ਦਿਨ ਦੇ ਦਾਂਗੇ ਵੀ ਤੇਰਾ ਵੱਧ ਵੇਚਦਾ ਵੇਚ ਲੈ ਭਾਈ।
ਹਾਂ, ਜੇ ਵੱਧ ਵੇਚਦਾ, ਵੱਧ ਵੇਚ ਕੇ ਸਾਨੂੰ ਪੈਸੇ ਦੇ ਦੇ, ਕਿ ਨਹੀਂ?
ਹਾਂ।
ਤੇ ਬਾਕੀ ਇਹਤੇ ਲੋਨ ਲੂਨ ਹੋ ਜੂਗਾ?
ਭੁੱਲਰਾ, ਲੋਨ ਦਾ ਤਾਂ 11-12 ਮਾਡਲ ਆ, ਪਤਾ ਕਰਨਾ ਪਊ, ਹੋ ਜੂਗਾ ਲੋਨ ਤਾਂ।
ਹਾਂ, ਬਾਕੀ ਆਏਂ ਆ ਯਾਰ।
12 ਮਾਡਲ ਆ ਨਾ, ਪਾਸਿੰਗ ਪਈ ਆ ਹਜੇ।
ਅੱਛਾ।
2026 ਦੇ 12ਵੇਂ ਮਹੀਨੇ ਤੱਕ ਪਾਸਿੰਗ।
ਠੀਕ ਹੈ।
ਨਾਂ ਹੋਊਗਾ ਅਗਲੇ ਦੇ, NOC ਦੇਊਂਗਾ।
NOC ਦੇਂਗਾ, ਨਾਂ ਹੋ ਜੂਗਾ।
ਨਾਂ ਹੋ ਜੂਗਾ ਅਗਲੇ ਦੇ।
ਹਰਿਆਣਾ ਨੰਬਰ ਹੈ ਨਾ?
ਜਿੱਥੇ ਮਰਜ਼ੀ ਨਾਂ ਕਰਾ ਲੇ, ਪੰਜਾਬ ਹਰਿਆਣਾ, NOC ਮਿਲ ਜੂਗੀ।
ਤੇ NOC ਦਾ ਖਰਚਾ?
NOC ਦਾ ਖਰਚਾ ਮੈਂ ਦੇ ਦੂੰਗਾ, ਚੱਲ ਆਪਦੇ ਕੋਲੋਂ।
ਉਹ ਤਾਂ ਮੰਨ ਕੇ ਚੱਲ ਜਿਹੜਾ ਵੇਚਦਾ ਉਹਦੀ ਹੁੰਦਾ।
ਹਾਂ, NOC।
ਤੇ ਅਗਲੇ ਦਾ ਬੀਮਾ ਲੱਗੂਗਾ, ਹਨਾ?
ਬੀਮੇ ਦਾ ਖਰਚਾ ਲੱਗੂਗਾ ਅਗਲੇ ਦਾ।
ਹਾਂ, ਤੇ ਭਰਾ ਮੇਰੋ, ਬੀਮੇ ਦਾ ਖਰਚਾ ਤੁਹਾਡਾ ਲੱਗੂਗਾ। NOC ਬਾਈ ਕਹਿੰਦਾ ਮੈਂ ਆਪ ਕਟਵਾ ਕੇ ਦੇਊਂਗਾ। ਨੰਬਰ ਭਾਵੇਂ ਤੁਸੀਂ ਪੰਜਾਬ ਲਵਾ ਲਿਓ ਤੇ ਹਰਿਆਣਾ ਤਾਂ ਇਹ ਹੈਗਾ ਹੀ ਹੈ, ਹਨਾ? ਇਹ ਲੋਕਲ ਕਿੱਥੋਂ ਦਾ ਇਹ ਹਰਿਆਣਾ ਨੰਬਰ?
ਇਹ ਲੋਕਲ ਫਤਿਹਾਬਾਦ ਦਾ ਨੰਬਰ ਆ, ਫਤਿਹਾਬਾਦ ਜ਼ਿਮੀਂਦਾਰ ਕੋਲ ਟਰੈਕਟਰ ਸੀਗਾ ਇਹ।
ਅੱਛਾ, ਫਤਿਹਾਬਾਦ ਦੀ ਹੈ ਇਹ ਲੋਕਲ?
ਹਾਂ, ਫਤਿਹਾਬਾਦ।
ਜੇ ਕਿਸੇ ਨੇ ਉਧਰ ਦੇ ਨਹੀਂ ਲੈਣਾ ਤਾਂ ਲੋੜ ਹੀ ਨਹੀਂ ਪੈਂਦੀ।
ਤਾਂ ਲੋੜ ਹੀ ਨਹੀਂ, ਜੇ ਕੋਈ ਫਤਿਹਾਬਾਦ ਦਾ ਲਊ ਫਿਰ ਤਾਂ ਸਿੱਧਾ ਨਾਂ ਹੋ ਜਾਊਗਾ।
ਤੇ ਇਹਦੀ ਡਿਮਾਂਡ ਡਮੂੰਡ ਕਿੰਨੀ ਹੈ?
ਡਿਮਾਂਡ ਭੁੱਲਰਾ 3,65,000 ਰੁਪਏ ਡਿਮਾਂਡ ਆ ਇਹਦੀ।
3,65,000?
ਹਾਂ।
ਕਿੰਨੇ ਦਾ ਛੱਡ ਦਾਂਗੇ ਆਪਾਂ ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਕੋਈ?
ਛੱਡ ਦੂੰ ਭੁੱਲਰਾ।
ਸਹੀ ਸਹੀ ਦੱਸੀਂ।
ਸਹੀ ਸਹੀ ਬਸ ਦੇਣ ਲੈਣ ਵਾਲੇ ਦੱਸ ਦਿੰਦੇ ਆ ਯਾਰ। ਵੀਡੀਓ ਦੇਖ ਕੇ ਆਉਂਦਾ ਵੀ ਅਗਲਾ ਇੰਨੀ ਦੂਰੋਂ ਚੱਲ ਕੇ, ਕਿ ਨਹੀਂ?
ਹਾਂ।
3.5 ਲੱਖ ਰੁਪਏ ਦਾ ਟਰੈਕਟਰ ਦੇ ਦੂੰਗਾ।
3.5 ਲੱਖ ਦਾ?
ਹਾਂ, 3.5 ਲੱਖ ਦਾ ਟਰੈਕਟਰ ਦੇ ਦੂੰਗਾ।
ਲੈ ਭਰਾ ਮੇਰੋ, ਬਾਈ ਕਹਿੰਦਾ 3.5 ਲੱਖ ਦਾ ਟਰੈਕਟਰ ਦੇ ਦਾਂਗੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ। ਤੇ ਵੀਡੀਓ ਨੂੰ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਆ। ਤੇ ਬਾਕੀ ਬਹੁਤ ਭਰਾਵਾਂ ਦੀ ਫਰਮਾਇਸ਼ ਸੀਗੀ ਵੀ ਅਸੀਂ ਜੌਂਡੀਅਰ ਲੈਣਾ, ਕੋਈ ਜੌਂਡੀਅਰ ਦਿਖਾਓ। ਤੇ ਅੱਜ ਤੁਹਾਡੇ ਵਾਸਤੇ ਜਮਾ ਨਾ ਕੋਕਾ ਪੀਸ ਜੌਂਡੀਅਰ। ਦੇਖੋ ਟਰੈਕਟਰ ਦੇਖੋ ਪਹਿਲਾਂ ਤੁਸੀਂ। ਤੇ ਬਾਈ ਕਹਿੰਦਾ ਮੈਂ ਤੇਲ ਪਾ ਦੂੰਗਾ, ਵਾਹ ਕੇ ਚਲਾ ਕੇ ਲੈ ਜਿਓ, ਬਾਈ ਕੋਲੇ ਘਰੇ ਖੜਾ। ਤੇ ਬਾਈ ਦਾ ਨੰਬਰ, ਆਪਣਾ ਨੰਬਰ ਬੋਲ ਦੇ ਰਾਜਵਿੰਦਰਾ, ਇੱਕ ਆਪਣਾ ਨੰਬਰ ਬੋਲ ਕਿੰਨਾ?
ਭੁੱਲਰਾ, ਨੰਬਰ 98555 63923।
ਹਾਂ। 98555 63923।
ਹਾਂ।
ਆਹ ਬਾਈ ਦਾ ਨੰਬਰ ਹੈ, ਬਾਈ ਨੂੰ ਫੋਨ ਲਾ ਲਿਓ। ਬਾਈ ਦੇ ਘਰੇ ਟਰੈਕਟਰ ਖੜਾ ਤੇ ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੈ?
ਪੂਰੀ ਜ਼ਿੰਮੇਵਾਰੀ ਆ ਭੁੱਲਰਾ।
ਬਾਕੀ ਯਾਰ ਅਗਲਾ ਘਰੇ ਵੀਡੀਓ ਨਹੀਂ ਪਾਉਂਦਾ, ਬਾਈ ਦਾ ਘਰ ਆ ਦੇਖੋ। ਨਹੀਂ ਬਾਈ, ਘਰੇ ਵੀਡੀਓ ਨਹੀਂ ਪਾਉਂਦਾ ਹੈ।
ਪੂਰਾ ਚੰਗਾ ਟਰੈਕਟਰ ਆ, ਬਾਹ ਕੇ ਤਸੱਲੀ ਕਰਕੇ ਲੈ ਜਾ ਉਹਦਾ ਜਮਾ, ਕਾਗਜ਼ਾਂ ਪੱਤਰਾਂ ਦੀ ਮੇਰੀ ਜ਼ਿੰਮੇਵਾਰੀ ਆ।
ਲੈ ਵੀ ਬਾਈ ਕਹਿੰਦਾ ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੈ। ਕਦੋਂ ਮਰਜ਼ੀ ਬਾਈ ਦੇ ਘਰੇ ਆਇਓ, ਪਿੰਡ ਮਿਰਜ਼ਿਆਣੇ ਟਰੈਕਟਰ ਖੜਾ ਇਹ, ਕੋਕਾ ਪੀਸ ਟਰੈਕਟਰ ਆ, ਕਦੋਂ ਮਰਜ਼ੀ ਆ ਜਿਓ। ਤੇ ਵੀਡੀਓ ਨੂੰ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਟਰੈਕਟਰ ਕਿੱਦਾਂ ਦਾ ਲੱਗਿਆ। ਓਕੇ ਭਰਾ, ਧੰਨਵਾਦ, ਜਿਉਂਦੇ ਵੱਸਦੇ ਰਹੋ।